क्योंकि उसने अपनी दासी की दीनहीन दशा पर कृपा दृष्टि की है।
ਬੋਲੋ ਹਾਲੇਲੂਇਆ। ਇਹਦਾ ਦੇਖੋ, ਕਿੰਨੇ ਲੋਕ ਚਾਹੁੰਦੇ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਪਰਮੇਸ਼ਰ ਦਾ ਧਿਆਨ ਮੇਰੇ ਉੱਤੇ ਹੋਵੇ? ਪੂਰਾ ਹੱਥ ਦਿਖਾਓ, ਬੋਲੋ ਮੈਂ ਚਾਹੁੰਦਾ, ਜ਼ੋਰ ਦੀ ਬੋਲੋ। ਚਲੋ, ਪਰਮੇਸ਼ਰ ਕੱਲਾ ਅੰਨ੍ਯ ਜਾਤੀਆਂ ਤੇ ਧਿਆਨ ਨਹੀਂ ਮਾਰਦਾ, ਪਰਮੇਸ਼ਰ ਤੁਹਾਡੇ ਤੇ ਵੀ ਧਿਆਨ ਮਾਰਦਾ। ਕਿੱਦਾਂ? ਮੇਰੇ ਵੱਲ ਧਿਆਨ ਕਰੋ ਨਾ, ਪਰਮੇਸ਼ਰ ਤੁਹਾਡੇ ਤੇ ਵੀ ਕੀ ਕਰਦਾ? ਚਲੋ ਮੈਂ ਤੁਹਾਨੂੰ ਦਿਖਾਉਂਦਾ। ਮਰਕੁਸ ਦੀ ਇੰਜੀਲ ਉਹਦਾ ਤਿੰਨ ਅਧਿਆਇ ਉਹਦੀ ਪਹਿਲੀ ਆਇਤ ਸੁਣੀਏ ਜਰਾ ਧਿਆਨ। ਮਰਕੁਸ ਦੀ ਇੰਜੀਲ ਉਹਦਾ ਤਿੰਨ ਅਧਿਆਇ ਉਹਦੀ ਪਹਿਲੀ ਆਇਤ, ਉੱਚੀ ਆਵਾਜ਼ ਦੇ ਨਾਲ ਪੜ੍ਹੋ। ਹੂੰ। ਕਿੱਦਾਂ ਲਿਖਿਆ? ਪੰਜਾਬੀ ਦੇ ਵਿੱਚ ਪੜ੍ਹ ਲਓ, ਪੰਜਾਬੀ ਵਿੱਚ।
ਉਹ ਫਿਰ ਸਮਾਜ ਵਿੱਚ ਗਿਆ ਔਰ ਉੱਥੇ ਇੱਕ ਮਨੁੱਖ ਸੀ।
ਹਾਂ ਹਾਂ, ਯਿਸੂ ਮਸੀਹ ਪਾਦਰੀ ਨਹੀਂ ਸੀ, ਯਿਸੂ ਮਸੀਹ ਪ੍ਰਚਾਰਕ ਸੀ ਮੇਰੇ ਵਰਗਾ। ਕੀ ਸੀਗਾ? ਬੋਲੋ।
ਪ੍ਰਚਾਰ।
ਹਰ ਹਫਤੇ ਉਹ ਹਰ ਚਰਚ ਵਿੱਚ ਜਾਂਦਾ ਹੈ। ਉਹ ਇੱਕ ਚਰਚ ਵਿੱਚ ਪ੍ਰਚਾਰ ਕਰ ਰਿਹਾ ਸੀ। ਹਾਂ, ਪੜੋ।
ਮਨੁੱਖ ਸੀ ਜਿਹਦਾ ਹੱਥ ਸੁੱਕਿਆ ਹੋਇਆ ਸੀ।
ਕਿੱਦਾਂ ਕਿੱਦਾਂ? ਇਹਦਾ ਇੱਧਰ ਇੱਧਰ ਦੇਖੋ, ਕਹਿੰਦਾ ਉਸ ਚਰਚ ਵਿੱਚ ਇੱਕ ਬੰਦੇ ਨੂੰ ਉਹਨੇ ਦੇਖਿਆ, ਮੇਰੇ ਵੱਲ ਧਿਆਨ ਕਰੋ, ਉਹਦਾ ਸਾਰਾ ਸਰੀਰ ਵਧੀਆ।
ਜਿਹਦਾ ਹੱਥ
ਬੋਲੋ, ਫੇਸ ਵੀ ਹੈ, ਬੋਡੀ ਵੀ, ਜ਼ੋਰ ਦੀ ਬੋਲੋ, ਇੱਕੋ ਹੀ ਕਮੀ।
ਸਾਰਾ ਸਰੀਰ ਵਧੀਆ। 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 ਵਧੀਆ।
ਇਹਦਾ ਹੱਥ ਦਿਖਾਓ, ਹੱਥ ਕੀ ਹੋਇਆ ਪਿਆ ਸੀ?
ਸੁੱਕਿਆ ਸੀ।
ਏਦਾਂ ਕਰੋ ਨਾ, ਤੁਹਾਡਾ ਤਾਂ ਚੰਗਾ ਹੀ ਹੈ। ਕੀ ਹੋਇਆ ਪਿਆ ਜੀ? ਪ੍ਰਭੂ ਕਹਿੰਦਾ ਵੀ ਸਾਰਾ ਸਰੀਰ ਵਧੀਆ। ਪ੍ਰਭੂ ਨੇ ਉਹਦੇ ਉੱਤੇ ਧਿਆਨ ਕੀਤਾ। ਕੀ ਕੀਤਾ?
ਧਿਆਨ ਕੀਤਾ।
ਕਾਹਦੇ ਤੇ? ਬੋਲੋ। ਇੱਧਰ ਮੇਰੇ ਵੱਲ ਤੇ ਧਿਆਨ ਕਰੋ ਜਰਾ। ਪ੍ਰਭੂ ਨੇ ਕੱਲਾ ਉਹਦੇ ਤੇ ਨਹੀਂ ਧਿਆਨ ਕੀਤਾ। ਜ਼ੋਰ ਦੀ ਬੋਲੋ। ਪ੍ਰਭੂ ਕੱਲਾ ਤੁਹਾਡੇ ਤੇ ਨਹੀਂ ਧਿਆਨ ਕਰਦਾ, ਤੁਹਾਡੇ ਹੱਥਾਂ ਤੇ ਵੀ ਕੀ ਕਰਦਾ, ਤੁਹਾਡੀ ਅੱਖਾਂ ਤੇ ਵੀ ਕੀ ਕਰਦਾ, ਤੁਹਾਡੀ ਲੁਤਰੀ ਤੇ ਵੀ ਕੀ ਕਰਦਾ? ਬੋਲੋ। ਹਾਂ, ਤੁਸੀਂ ਜੋ ਸੋਚ ਸੋਚਦੇ ਹੋ ਨਾ, ਉਹਨਾਂ ਤੇ ਵੀ। ਦਾਊਦ ਕਹਿੰਦਾ ਤੂੰ ਦੂਰੋਂ ਹੀ ਮੇਰੇ ਵਿਚਾਰਾਂ ਨੂੰ ਜਾਣ ਲੈਣਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਹਿਰਦਿਆਂ ਤੇ ਗੁਰਦਿਆਂ ਨੂੰ ਕੋਈ ਤਾਂ ਹਾਲੇਲੂਇਆ ਬੋਲੇ।
ਜਾਂਚਦਾ।
ਹੱਥ ਚੱਕ ਕੇ। ਲੈ, ਪ੍ਰਭੂ ਤੋਂ ਲੁਕੋ ਸਕਦੇ ਤੁਸੀਂ?
ਨਹੀਂ।
ਬੋਲੋ। ਇੱਕ ਵਿਸ਼ਵਾਸੀ ਪਾਦਰੀ ਸਾਹਿਬ ਹਰ ਹਫਤੇ ਬੰਦਗੀ ਕਰਨ ਆਉਂਦਾ, ਪਰ ਇੱਕੋ ਹੀ ਕਮੀ।
ਹੱਥ।
ਏਦਾਂ ਕਰੋ, ਮੈਨੂੰ ਚੰਗਾ ਲੱਗੂਗਾ। ਜਦੋਂ ਪਾਦਰੀ ਸਾਹਿਬ ਕਹਿੰਦੇ ਨਾ ਸਾਰੇ ਹੱਥ ਖੜੇ ਕਰਨਗੇ, ਸਾਰੇ ਖੜਾ ਕਰਦੇ, ਉਹ ਖੜਾ ਹੀ ਨਹੀਂ ਕਰਦਾ। ਕਿਉਂ?
ਹੱਥ।
ਜ਼ੋਰ।
ਦੀ ਬੋਲੋ ਨਾ, ਕਿਉਂਕਿ ਉਹਦਾ ਹੱਥ। ਇਹਦੇ ਮੇਰੇ ਵੱਲ ਧਿਆਨ ਕਰੋ। ਜਦੋਂ ਗੀਤ ਚੱਲਦੇ, ਸਾਰੇ ਤਾਲੀ ਵਜਾਉਂਦੇ। ਇਦਾਂ ਕਰੋ, ਉਹ ਤਾਲੀ ਉਹ ਵਜਾਉਂਦਾ ਹੀ ਨਹੀਂ। ਕਾਰਨ? ਜ਼ੋਰ ਦੀ ਬੋਲੋ ਨਾ। ਹੱਥ। ਚਰਚ ਦੇ ਬਾਅਦ ਸਾਰੇ ਇੱਕ ਦੂਜੇ ਨਾਲ ਹੱਥ ਮਿਲਾਉਂਦੇ, ਜੈ ਮਸੀਹ ਦੀ ਭਾਜੀ। ਕਿੱਦਾਂ? ਬੋਲੋ। ਉਹ ਕਿਸੇ ਨਾਲ ਹੱਥ, ਬੋਲੋ, ਕਿਉਂਕਿ ਉਹਦਾ ਹੱਥ। ਲੈ, ਇਹ ਵੀ ਆ। ਬੋਲੋ, ਸਮਝ ਆ ਰਹੀ? ਸਮਝਦਾਰ ਕੇ ਲਈ ਉਹਦਾ ਵੀ ਹੁਸ਼ਿਆਰਪੁਰ ਦੇ ਲੋਕ ਜ਼ਿਆਦਾ ਸਮਝਦਾਰ।
ਇਸ਼ਾਰਾ ਕਰ।
ਕੋਈ ਤਾਂ ਹਾਲੇਲੂਇਆ ਬੋਲੇ। ਚਰਚ ਦੇ ਬਾਅਦ ਸਾਰੇ ਇੱਕ ਦੂਜੇ ਦੇ ਨਾਲ, ਸਾਰੇ ਇੱਕ ਦੂਜੇ ਨੂੰ ਮਿਲਦੇ, ਉਹ ਕਿਸੇ ਨਾਲ ਮਿਲਦਾ ਹੱਥ ਹੀ ਨਹੀਂ, ਕਿਉਂਕਿ ਜਦੋਂ ਦਾਨ ਦੀ ਥੈਲੀ ਆਂਦੇ, ਸਾਰੇ ਹੱਥ, ਬੋਲੋ, ਉਹ ਪਾਉਂਦਾ ਹੀ ਨਹੀਂ। ਜ਼ੋਰ ਦੀ ਬੋਲੋ, ਕਿਉਂ? ਤੁਹਾਡੇ ਤੇ ਚੰਗੇ ਹੀ ਹੈ। ਜ਼ੋਰ ਦੀ ਬੋਲਿਆ। ਅੱਛਾ ਚਲੋ, ਮੈਂ ਮੈਂ ਮੇਰੇ ਦੁਆਰਾ ਸੋਲਾਂ ਚਰਚ ਸਥਾਪਿਤ ਹੋਏ। ਹੁਣ ਧਿਆਨ ਨਾਲ ਮੇਰੀ ਗੱਲ ਸੁਣੋ। ਇੱਕ ਵਾਰ ਪਟਿਆਲੇ ਦੇ ਲਾਗੇ ਪਾਤੜਾਂ ਇੱਕ ਜਗ੍ਹਾ ਪੈਂਦੀ ਹੈ, ਉੱਥੇ ਸਾਡਾ ਚਰਚ ਹੈ। ਉਹ ਪਾਦਰੀ ਸਾਹਿਬ ਨੇ ਮੇਰੇ ਸਾਹਮਣੇ ਚੰਦਾ ਗਿਣਿਆ, ਉੱਥੇ ਦਸ ਦਸ ਦੇ ਨੋਟ। ਮੈਂ ਕਿਹਾ, ਆਹ ਕੀ ਹੈ? ਕਹਿੰਦੇ ਜੀ ਇਹ ਚੰਦਾ ਪਾਉਂਦੇ। ਮੈਂ ਕਿਹਾ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਮੈਂ ਕਲੀਸਿਆ ਨੂੰ ਮੈਂ ਕਿਹਾ, ਮੇਰੇ ਤੁਹਾਡੇ ਦਸ ਰੁਪਏ ਨਹੀਂ ਚਾਹੀਦੇ ਸਾਨੂੰ, ਜਾਓ ਐਸ਼ ਕਰੋ, ਚਿਪਸ ਖਾਓ ਜਾ ਕੇ। ਯਿਸੂ ਮਸੀਹ ਵਧੀਆ ਕਿ ਘਟੀਆ? ਜ਼ੋਰ ਦੀ ਬੋਲੋ। ਤੇ ਤੁਹਾਡਾ ਦਾਨ ਵੀ ਕਿੱਦਾਂ ਦਾ ਹੋਣਾ? ਤੁਹਾਡੇ ਘਰਾਂ ਵਿੱਚ ਬੱਚੇ ਹੈਗੇ ਛੋਟੇ ਕਿ ਨਹੀਂ? ਜ਼ੋਰ ਦੀ ਬੋਲੋ। ਇੱਕ ਹਫ਼ਤੇ ਵਿੱਚ ਕਿੰਨੀ ਚੀਜ਼ ਖਾ ਜਾਂਦੇ? ਲਾਓ ਅੰਦਾਜ਼ਾ, ਚਾਰ ਪੰਜ ਸੌ ਖਾਂਦੇ ਕਿ ਨਹੀਂ? ਕਈ ਬੱਚੇ ਤਾਂ ਗਲੀ ਵਿੱਚੋਂ ਵੀ ਲੰਘਣ ਕਿਸੇ ਨੂੰ। ਤੇ ਜਦੋਂ ਆਪਾਂ ਚਰਚ ਆਉਂਦੇ ਹਾਂ, ਫਿਰ ਸਾਡਾ ਦਾਨ ਕਿੱਦਾਂ ਦਾ ਹੋਣਾ ਚਾਹੀਦਾ? ਹਫ਼ਤੇ ਵਿੱਚ ਇੱਕ ਵਾਰ ਤੁਸੀਂ ਰੱਬ ਦੇ ਘਰ ਵਿੱਚ ਬੀਜਣਾ। ਬੋਲਦੇ ਨਹੀਂ, ਤੁਹਾਡੀ ਆਵਾਜ਼ ਹੀ ਜਾ ਰਹੀ। ਤੁਹਾਡਾ ਦਾਨ ਕਿੰਨਾ? ਦਸ ਰੁਪਏ ਹੋਣਾ ਚਾਹੀਦਾ। ਉਹ ਬੋਲੋ, ਵੀਹ ਰੁਪਏ। ਤੁਹਾਡਾ ਵਧੀਆ ਨੋਟ ਹੋਣਾ ਚਾਹੀਦਾ ਵੀ ਅੱਜ ਮੈਂ ਰੱਬ ਦੇ ਘਰ ਚੱਲਾਂ। ਕੋਈ ਤਾਂ ਹਾਲੇਲੂਇਆ ਬੋਲੇਗਾ। ਕਈਆਂ ਨੂੰ ਸ਼ਰਮ ਹੀ ਨਹੀਂ ਆਉਂਦੀ ਦਸ ਰੁਪਏ ਮੰਗਦੇ। ਜੇ ਤੁਸੀਂ ਵੀ ਪਾਉਂਦੇ ਹੋ, ਤੁਹਾਡੇ ਇੱਥੇ ਨਹੀਂ ਚਾਹੀਦੇ ਦਸ ਰੁਪਏ, ਲੈ ਜਾਓ, ਵਧੀਆ ਪਾਓ। ਬਾਈਬਲ ਨੇ ਕਿਹਾ, ਜੋ ਤੂੰ ਬੀਜੇਗਾ।
ਤੁਸੀਂ ਜੀ ਸੁਣੋ, ਡੀਐਸਪੀ ਲਈ ਮਠਾਈ ਲੈ ਕੇ ਜਾਂਦੇ ਹੋ, ਕੀ ਲੈ ਕੇ ਜਾਓਗੇ? ਲੱਡੂ ਲੈ ਕੇ ਜਾਓਗੇ? ਬੋਲੋ। ਤੁਸੀਂ ਜਾ ਕੇ ਉੱਥੇ ਪਤਾ ਕੀ, ਸਭ ਤੋਂ ਵਧੀਆ ਬਰਫੀ ਦੇ ਭਾਈ, ਸਭ ਤੋਂ ਮਹਿੰਗੀ ਮਹਿੰਗਾ ਡੱਬਾ। ਤੇ ਉਹ ਉਹ ਸਸਤਾ ਹੈ ਕਿ ਮਹਿੰਗਾ? ਬੋਲੋ। ਸਭ ਤੋਂ ਵਧੀਆ। ਹਾਲੇਲੂਇਆ। ਤੁਹਾਡਾ ਦਾਨ ਵੀ। ਕਈ ਲੋਕ ਏਦਾਂ ਦਾ ਨੋਟ ਚੰਦੇ ਤੇ ਪਾਉਂਦੇ ਜਿਹੜਾ ਕਿਤੇ ਨਹੀਂ ਚੱਲਦਾ। ਤੁਹਾਡੀ ਗੱਲ ਨਹੀਂ ਕਰ ਰਿਹਾ ਮੈਂ, ਜਲੰਧਰ ਦੀ ਕਰ ਰਿਹਾ। ਤੁਸੀਂ ਬਹੁਤ ਚੰਗੇ ਸਾਰੇ, ਸ਼ਰਮ ਆਣੀ ਚਾਹੀਦੀ ਸਾਨੂੰ। Shame on you. ਮੈਂ ਇੱਕ ਵਾਰ, ਮੇਰੇ ਦੁਆਰਾ ਸੋਲਾਂ ਚਰਚ ਸੀਗੇ, ਮੈਂ ਇੱਕ ਵਾਰ ਆਪਣੇ ਚਰਚ ਵਿੱਚ ਚੰਦਾ ਗਿਣਿਆ, ਪੰਦਰਾਂ ਦਾ ਨੋਟ ਨਿਕਲਿਆ ਉਹਦੇ ਵਿੱਚ। ਤੁਸੀਂ ਕਦੀ ਦੇਖਿਆ? ਬੋਲੋ। ਪ- ਤੁਸੀਂ ਦੇਖਿਆ ਭਾਜੀ? ਕਿਸੇ ਨੇ ਪੰਦਰਾਂ ਦਾ ਨੋਟ ਦੇਖਿਆ? ਅੱਧਾ ਦਸ ਦਾ, ਅੱਧਾ ਪੰਜ ਦਾ, ਦੋਨੋਂ ਜੋੜ ਕੇ ਪਾਇਆ ਸੀ। ਹਫਤੇ ਬਾਅਦ ਆਪਾਂ ਚਰਚ ਜਾਂਦੇ, ਸਾਡੇ ਕੋਲ ਵਧੀਆ ਆਫਰਿੰਗ ਹੁੰਦੀ। ਬੋਲੋ ਹਾਲੇਲੂਇਆ। ਮੈਂ ਅੱਜ ਤੱਕ ਸੌ ਦੇ ਨੋਟ ਤੋਂ ਘੱਟ ਕਦੀ ਆਫਰਿੰਗ ਨਹੀਂ ਆਫਰਿੰਗ ਨਹੀਂ ਪਾਈ। ਮੈਨੂੰ ਸ਼ਰਮ ਆਉਂਦੀ ਹੈ। ਤੁਸੀਂ ਕਿਸੇ ਪਾਦਰੀ ਨੂੰ ਨਹੀਂ ਦੇ ਰਹੇ, ਤੁਸੀਂ ਰੱਬ ਦੇ ਕੰਮ ਲਈ ਬੀਜ ਰਹੇ ਹੋ। ਰੱਬ ਨੂੰ ਵੀ ਤੁਹਾਡੇ ਪੈਸੇ ਥੋੜਾ ਚਾਹੀਦੇ। ਰੱਬ ਤਾਂ ਚਾਹੁੰਦਾ ਵੀ ਉਹਦੇ ਕੰਮ ਵਿੱਚ ਤੁਸੀਂ ਬਿਜ਼ਨਸ ਪਾਰਟਨਰ ਬਣ ਜਾਓ ਉਹਦੇ। ਕੋਈ ਹਾਲੇਲੂਇਆ ਬੋਲੇਗਾ? ਕਈ ਤਾਂ ਪਾਉਂਦੇ ਹੀ ਨਹੀਂ, ਕਈ ਸਿੱਕੇ ਲੈ ਕੇ ਆਉਂਦੇ ਟਨ। ਸਮਝ ਗਏ? ਉਹ ਹਾਂ ਹੂੰ ਕਰੋ। ਕਿੱਦਾਂ? ਏਸੀ ਹਫਤੇ ਹਾਲੇ ਦਾਨ ਦਾ ਨਹੀਂ ਲਿੱਤਾ ਪੈਸਾ ਲੈ ਲਿਆ? ਕਦੋਂ ਲਿੱਤਾ?
ਨਹੀਂ।
ਅੱਜ ਪਾਣਾ ਹੈ ਨਾ? ਅੱਜ ਇਹਦੇ ਤੇ ਨਹੀਂ ਪਾਣਾ, ਅੱਜ ਥੈਲੀ ਤੇ ਪਾਣਾ। ਅੱਜ ਮੈਂ ਚੈੱਕ ਕਰੂੰਗਾ ਕਿੱਦਾਂ। ਬੋਲੋ ਹਾਲੇਲੂਇਆ। ਮੈਂ ਤੁਹਾਡੇ ਤੋਂ ਮੰਗ ਨਹੀਂ ਰਿਹਾ, ਮੈਂ ਤੁਹਾਨੂੰ ਰੱਬ ਤੋਂ ਲੈਣਾ ਸਿਖਾ ਰਿਹਾ। ਜੇ ਤੂੰ ਵਧੀਆ ਬੀਜੇਗਾ ਤੇ ਵਧੀਆ ਵੱਢੇਗਾ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ। ਸਾਰੇ ਦਾਨ ਦੀ ਥੈਲੀ ਤੇ ਹੱਥ ਪਾਉਂਦੇ, ਇਹ ਹੱਥ ਨਹੀਂ ਪਾਉਂਦਾ। ਕਿਉਂ?
ਹੱਥ ਸੁੱਕਾ ਹੋਇਆ, ਸੁੱਕਾ ਹੋਇਆ।
ਜ਼ੋਰ ਦੀ ਬੋਲੋ ਨਾ। ਹੱਥ ਕੀ ਹੋਇਆ ਪਿਆ?
ਮਹੀਨੇ ਦੇ ਪਹਿਲੇ ਐਤਵਾਰ, ਬੋਲੋ। ਅੱਜ ਕਿਹੜਾ? ਅੱਜ ਵੀ ਪਹਿਲਾ ਹੀ ਹੈ। ਜ਼ੋਰ ਦੀ ਬੋਲੋ। ਮਹੀਨੇ ਦੇ ਪਹਿਲੇ ਐਤਵਾਰ ਸਾਰੇ ਆਪਣਾ ਦਸ਼ਵਾਂਸ਼ ਲਿਆ ਕੇ ਪਾਦਰੀ ਸਾਹਿਬ ਤੋਂ ਦੁਆ ਕਰਾਉਂਦੇ। ਬੋਲੋ, ਜ਼ੋਰ ਦੀ ਬੋਲੋ, ਤੁਸੀਂ ਭਾਵੇਂ ਨਾ ਕਰਾਣਾ। ਹਾਂ, ਕਾਹਦੇ ਤੇ? ਦਸਵੇਂ ਹਿੱਸੇ ਤੇ। ਬੋਲੋ। ਇਹ ਕਰਾਂਦਾ ਹੀ ਨਹੀਂ ਕਦੀ। ਕਾਰਨ ਮੈਨੂੰ ਲੱਗਦਾ ਸਾਰਿਆਂ ਦੇ ਸੁੱਕੇ ਪਿਆ। ਸੁੱਕੇ ਕਿ ਹਰੇ? ਬਾਈਬਲ ਤੇ ਲਿਖਿਆ, ਆਪਣਾ ਦਸਵਾਂ ਹਿੱਸਾ ਰੱਬ ਦੇ ਘਰ ਵਿੱਚ ਲੈ ਕੇ ਆਓ। ਲਿਖਿਆ ਕਿ ਨਹੀਂ? ਲਿਆਂਦੇ ਹੋ ਕਿ ਨਹੀਂ? ਆਵਾਜ਼ ਬਹੁਤ ਘੱਟ ਗਈ ਤੁਹਾਡੀ। ਬੋਲੋ ਹਾਲੇਲੂਇਆ। ਮਹੀਨੇ ਦੇ ਪਹਿਲੇ ਐਤਵਾਰ ਆਪਣਾ ਦਸਵਾਂ ਹਿੱਸਾ ਲਿਆਇਆ। ਇਹਦਾ ਪਤਾ ਕਿੱਦਾਂ? ਇੱਧਰ ਸੁਣੋ, ਮੈਂ ਤੁਹਾਨੂੰ ਤਰੀਕਾ, ਇੱਕ ਲਿਫਾਫੇ ਤੇ ਪਾਣਾ, ਉੱਤੇ ਆਪਣਾ ਨਾਮ ਲਿਖਿਆ, ਮਾਈ ਟਾਈਥ, ਫਿਰ ਦੁਆ ਕਰਾਇਆ ਕਰੋ। ਪਾਦਰੀ ਨੂੰ ਵੀ ਪਤਾ ਲੱਗੇ ਵੀ ਕਿਹਦਾ। ਸਮਝ ਆਈ? ਪਰਮੇਸ਼ਰ ਤੁਹਾਡੀਆਂ ਕਮਾਈਆਂ ਵਿੱਚ ਵਾਧਾ ਕਰੇਗਾ। ਬੋਲੋ ਹਾਲੇਲੂਇਆ। ਸਾਰੇ ਦਸਵਾਂ ਹਿੱਸਾ ਲਿਆ ਕੇ ਪਾਦਰੀ ਸਾਹਿਬ ਤੋਂ ਦੁਆ ਕਰਾਂਦੇ, ਇਹ ਕਰਵਾਉਂਦਾ ਹੀ ਨਹੀਂ ਕਿਉਂਕਿ, ਬੋਲੋ, ਯਿਸੂ ਦਾ ਉਹਦੇ ਉੱਤੇ ਧਿਆਨ ਪੈ ਗਿਆ। ਯਿਸੂ ਕਹਿੰਦਾ ਮੈਨੂੰ ਏਦਾਂ ਦਾ ਵਿਸ਼ਵਾਸੀ ਨਹੀਂ ਚਾਹੀਦਾ। ਕੋਈ ਤਾਂ ਹਾਲੇਲੂਇਆ ਬੋਲੇ। ਜਿਹਦਾ ਹੱਥ, ਬੋਲੋ, ਜਿਹਦਾ ਹੱਥ, ਬੋਲੋ ਹਾਲੇਲੂਇਆ। ਯਿਸੂ ਦਾ ਉਹਦੇ ਉੱਤੇ ਕੀ ਪੈ ਗਿਆ? ਜ਼ੋਰ ਦੀ ਬੋਲੋ। ਪਾਦਰੀ ਦਾ ਨਹੀਂ ਪਿਆ, ਕਈ ਸਾਲਾਂ ਤੋਂ ਗੇੜੀਆਂ ਦੇਈ ਜਾਂਦਾ ਸੀ ਪਾਦਰੀ ਸਾਹਿਬ। ਬੋਲੋ ਹਾਲੇਲੂਇਆ, ਬੋਲੋ। ਇਹਦਾ ਸੁਣੋ, ਤੁਸੀਂ ਬੰਦਿਆਂ ਨੂੰ ਬੇਵਕੂਫ ਬਣਾ ਸਕਦੇ, ਪਾਦਰੀਆਂ ਨੂੰ ਬੇਵਕੂਫ ਬਣਾ ਸਕਦੇ, ਉਹਨੂੰ ਕੋਈ ਵੀ ਬੇਵਕੂਫ, ਉਹ ਤਾਂ ਹਿਰਦੇ ਤੇ ਗੁਰਦਿਆਂ ਨੂੰ ਜਾਂਚਣ ਵਾਲਾ। ਬੋਲੋ ਹਾਲੇਲੂਇਆ। ਉਹਦਾ ਅੱਜ ਉਸ ਬੰਦੇ ਤੇ ਕੀ ਪੈ ਗਿਆ? ਬੋਲੋ ਹਾਲੇਲੂਇਆ। ਤੁਸੀਂ ਅੱਜ ਦੁਆ ਕਰੋ ਕਿ ਪ੍ਰਭੂ ਅੱਜ ਤੇਰਾ ਵੀ ਤੇਰਾ ਧਿਆਨ ਮੇਰੇ ਉੱਤੇ ਪੈ ਜਾਵੇ। ਬੋਲੋ ਹਾਲੇਲੂਇਆ। ਜਿਹੜੀ ਬਿਮਾਰੀ ਤੈਨੂੰ ਛੱਡ ਕੇ ਨਹੀਂ ਨਾ ਜਾਂਦੀ, ਅੱਜ ਛੱਡ ਕੇ ਜਾਏਗੀ। ਕੋਈ ਤਾਂ ਹਾਲੇਲੂਇਆ ਬੋਲੇਗਾ। ਇਹ ਪਤਾ ਕਦੋਂ ਹੋਏਗਾ? ਜਦੋਂ ਉਹਦਾ ਧਿਆਨ। ਬੋਲੋ ਹਾਲੇਲੂਇਆ। ਕਿੰਨੇ ਲੋਕ ਚਾਹੁੰਦੇ ਤੁਹਾਡਾ ਹੱਥ ਸੁੱਕਾ ਚਾਹੀਦਾ ਕਿ ਬਰਕਤ ਵਾਲਾ ਚਾਹੀਦਾ? ਇਹਦੇ ਦੇਖੋ, ਕਈ ਲੋਕ ਨਾ ਮੈਨੂੰ ਪਤਾ ਕੀ ਕਹਿੰਦੇ, ਭਾਈ ਸਾਹਿਬ ਦੁਆ ਕਰੋ, ਪੈਸਾ ਆਉਂਦਾ ਤੇ ਬੜਾ ਹੈ, ਪਰ ਪਤਾ ਨਹੀਂ ਲੱਗਦਾ। ਬੋਲੋ, ਪਤਾ ਕਾਰਨ? ਤੁਹਾਡਾ ਹੱਥ ਸੁੱਕਾ, ਬਰਕਤ ਨਹੀਂ ਹੈ। ਕਈ ਲੋਕ ਪਤਾ ਕੀ, ਭਾਈ ਸਾਹਿਬ ਦੁਆ ਕਰੋ, ਜਿਹੜੇ ਕੰਮ ਤੇ ਹੱਥ ਪਾਉਂਦੇ ਬਣਦਾ ਹੀ ਨਹੀਂ। ਕਿਉਂ? ਬੋਲੋ, ਤੁਹਾਡੀ ਕਮਾਈ ਠਹਿਰਦੀ ਨਹੀਂ। ਕਾਰਨ? ਪਰ ਬਾਈਬਲ ਦੇ ਵਿੱਚ ਇੱਕ ਬੰਦੇ ਦੇ ਬਾਰੇ ਲਿਖਿਆ, ਸੁਣੋ ਧਿਆਨ। ਕਹਿੰਦਾ ਪੋਤੀਫਰ ਨੂੰ ਪਤਾ ਲੱਗ ਗਿਆ ਯੂਸਫ ਦੇ ਹੱਥ ਉੱਤੇ ਬਰਕਤ ਹੈ। ਕੋਈ ਤਾਂ ਹਾਲੇਲੂਇਆ ਬੋਲੇਗਾ। ਹੱਥ ਪੋਤੀਫਰ ਨੂੰ ਪਤਾ ਲੱਗ ਗਿਆ ਯੂਸਫ ਦੇ ਹੱਥਾਂ ਤੇ, ਬੋਲੋ ਕੀ ਹੈ? ਇਹ ਜਿਹੜੇ ਵੀ ਕੰਮ ਤੇ ਹੱਥ ਪਾਉਂਦਾ ਸਫਲ ਹੋ ਜਾਂਦਾ। ਤਾਲੀ ਵਜਾ ਦਈਏ, ਬੋਲੋ ਹਾਲੇਲੂਇਆ। ਤੁਹਾਨੂੰ ਦੋ ਹਜ਼ਾਰ ਛੱਬੀ ਵਿੱਚ ਸੁੱਕਾ ਹੱਥ ਚਾਹੀਦਾ ਕਿ ਬਰਕਤ ਵਾਲਾ ਹੱਥ ਚਾਹੀਦਾ? ਬੋਲੋ ਹਾਲੇਲੂਇਆ। ਅੱਜ ਮੈਂ ਤੁਹਾਡੇ ਲਈ ਦੁਆ ਕਰਕੇ ਜਾਊਂਗਾ। ਤੁਹਾਡੇ ਪੈਸੇ ਵਿਆਜ ਤੇ ਨਹੀਂ ਜਾਣਗੇ, ਤੁਹਾਡੇ ਪੈਸੇ ਦਵਾਈਆਂ ਤੇ ਨਹੀਂ ਜਾਣਗੇ, ਤੁਹਾਡੇ ਪੈਸੇ ਬੁਰੇ ਕੰਮਾਂ ਤੇ, ਤੁਹਾਡੇ ਪੈਸੇ ਤੁਹਾਡੇ ਬੱਚੇ ਖਾਣਗੇ ਤੇ ਤੁਹਾਡੇ ਪੈਸੇ ਦੇ ਦੁਆਰਾ ਰੱਬ ਦਾ ਕੰਮ ਵਧਾਉਣਾ ਚਾਹੀਦਾ। ਕੋਈ ਤਾਂ ਹਾਲੇਲੂਇਆ ਬੋਲੋ, ਬੋਲੋ ਹਾਲੇਲੂਇਆ। ਇਹ ਕਦੋਂ ਹੁੰਦਾ? ਜਦੋਂ ਤੁਹਾਡੇ ਹੱਥ ਉੱਤੇ ਕੀ ਹੋਏਗੀ? ਬਰਕਤ। ਬੋਲੋ, ਕਿਹੜਾ ਹੱਥ ਚਾਹੀਦਾ? ਬੋਲੋ, ਮੈਨੂੰ ਬਰਕਤ ਵਾਲਾ ਹੱਥ ਚਾਹੀਦਾ। ਏਦਾਂ ਕਰੋ, ਬੋਲੋ ਹਾਲੇਲੂਇਆ। ਚਲੋ ਮੈਂ ਇੱਕ ਤਰੀਕਾ ਦੱਸੂੰਗਾ, ਦੋ ਹਜ਼ਾਰ ਛੱਬੀ ਵਿੱਚ ਤੁਹਾਡਾ ਹੱਥ ਬਰਕਤ ਵਾਲਾ ਬਣ ਜਾਏ। ਯਿਸੂ ਮਸੀਹ ਨੇ ਵੀ ਉਹਦੇ ਲਈ ਦੁਆ ਨਹੀਂ ਕੀਤੀ, ਉਸ ਬੰਦੇ ਨੂੰ ਤਰੀਕਾ ਦੱਸਿਆ, ਉਹਦਾ ਸੁੱਕਾ ਹੱਥ ਹਰਾ ਹੋ ਗਿਆ। ਕੀ ਹੋ ਗਿਆ? ਬੋਲੋ।
ਸੁੱਕਾ ਹੱਥ ਹਰਾ ਹੋ ਗਿਆ।
ਹਾਂ, ਲਾਹਨਤੀ ਹੱਥ ਬਰਕਤ ਵਾਲਾ ਹੱਥ ਹੋ ਗਿਆ।
ਸੁੱਕਾ ਹੱਥ ਹਰਾ।
ਬੋਲੋ ਹਾਲੇਲੂਇਆ। ਕਿੰਨੇ ਲੋਕ ਤਰੀਕਾ ਜਾਣਨਾ ਚਾਹੁੰਦੇ? ਜਾਣਨਾ ਚਾਹੁੰਦੇ? ਚਲੋ ਪੰਜ ਆਇਤ ਪੜੋ ਜਲਦੀ, ਕਿੱਦਾਂ ਲਿਖਿਆ? ਹਾਂ,
ਤਦ ਉਸ ਨੇ ਉਹਨਾਂ ਨੂੰ
ਬਸ ਪੰਜਾਬੀ ਲੈ ਲਓ ਹੁਣ। ਹਾਂ ਭਾਈ, ਪੰਜਾਬੀ ਪੜੋ ਨਾ।
ਤਦ ਉਹਨੇ ਉਹਨਾਂ ਨੂੰ ਸੰਗਦਿਲੀ ਦੇ ਕਾਰਨ ਉਦਾਸ ਹੋ ਕੇ ਉਹਨਾਂ ਵੱਲ ਕ੍ਰੋਧ ਨਾਲ ਚੁਫੇਰੇ ਨਜ਼ਰ ਕੀਤੀ ਅਤੇ ਉਸ ਮਨੁੱਖ ਨੂੰ ਕਿਹਾ,
ਹਾਂ ਹਾਂ ਉਸ ਮਨੁੱਖ ਨੂੰ ਕਿਹਾ,
ਆਪਣਾ ਹੱਥ ਲੰਬਾ ਕਰ।
ਬਸ ਸਾਰੇ ਬੋਲੋ, ਆਪਣਾ ਹੱਥ ਏਦਾਂ ਕਰੋ ਨਾ, ਕੀ ਕਰ, ਏਦਾਂ ਕਰੋ, ਮੈਨੂੰ ਚੰਗਾ ਲੱਗੂਗਾ, ਏਦਾਂ ਲੰਬਾ ਆ, ਅੱਗੇ ਵਾਲੇ ਤੇ ਘਸੁੰਨ ਨਹੀਂ ਮਾਰਨਾ ਬਸ।
ਆਪਣਾ ਲੰਬਾ ਕਰ। ਲੰਬਾ ਕਰ।
ਬੋਲੋ ਹਾਲੇਲੂਇਆ। ਆਪਣਾ ਹੱਥ ਕੀ ਕਰਦੇ? ਕਿੰਨੇ ਲੋਕ ਚਾਹਤੇ ਤੁਹਾਡਾ ਹੱਥ ਠੀਕ ਹੋ ਜਾਏ? ਬੋਲੋ, ਅੱਜ ਤੋਂ ਆਪਣੇ ਹੱਥ ਪਰਮੇਸ਼ਵਰ ਵੱਲ ਲੰਬੇ ਕਰਨੇ ਸ਼ੁਰੂ ਕਰ ਦਿਓ। ਤਾਲੀ ਵਜਾ ਦਿਓ, ਬੋਲੋ ਹਾਲੇਲੂਇਆ। ਕਿਹਦੇ ਵੱਲ ਲੰਬੇ ਕਰਨੇ ਸ਼ੁਰੂ ਕਰੋ? ਬੋਲੋ। ਇੰਗਲੈਂਡ ਵਾਲੇ ਮਾਮੇ ਨੂੰ ਕਿਹਾ ਵੀ ਮੇਰੀ ਹੈਲਪ ਕਰ ਦੇ, ਉਹਨੇ ਨਹੀਂ ਕਰਨੀ। ਅਮਰੀਕਾ ਵਾਲੀ ਭੂਆ ਨੇ ਨਹੀਂ ਕਰਨੀ। ਬੋਲੋ ਹਾਲੇਲੂਇਆ। ਆਪਣਾ ਹੱਥ ਉਹਦੇ ਵੱਲ ਲੰਬਾ ਕਰ, ਉਹ ਆਪਣਾ ਹੱਥ ਤੇਰੇ ਵੱਲ ਲੰਬਾ ਕਰ ਦੇਗਾ। ਕੋਈ ਤਾਂ ਹਾਲੇਲੂਇਆ ਬੋਲੇਗਾ। ਅੱਜ ਤੋਂ ਆਪਣੇ ਹੱਥ ਕਿਹਦੇ ਵੱਲ ਲੰਬੇ ਕਰਨੇ ਸ਼ੁਰੂ ਕਰੋ? ਜ਼ੋਰ ਦੀ ਬੋਲੋ। ਹੱਥ ਚੱਕ ਕੇ ਦੁਆ ਕਰਿਆ ਕਰੋ ਘਰ ਵਿੱਚ, ਬੋਲਿਆ ਕਰੋ, ਪ੍ਰਭੂ ਮੈਂ ਤੇਰਾ ਬੱਚਾ, ਮੈਂ ਤੇਰੀ ਬੇਟੀ, ਪ੍ਰਭੂ ਮੇਰਾ ਭਰੋਸਾ ਤੇਰੇ ਉੱਤੇ ਹੈ। ਬੋਲੋ ਹਾਲੇਲੂਇਆ। ਆਪਣਾ ਹੱਥ ਕਿਹਦੇ ਵੱਲ ਵਧਾਉਣਾ? ਜ਼ੋਰ ਦੀ ਬੋਲੋ। ਫਿਰ ਪਰਮੇਸ਼ਵਰ ਆਪਣਾ ਹੱਥ ਤੇਰੇ ਵੱਲ ਵਧਾਏਗਾ। ਬੋਲੋ ਹਾਲੇਲੂਇਆ।
ਹੱਥ ਚੰਗਾ ਕਰਨਾ ਹੈ ਤੇ ਕੀ ਤਰੀਕਾ ਦੱਸਿਆ? ਆਪਣਾ ਹੱਥ ਲੰਬਾ ਕਰ।
ਲੰਬਾ ਕਰ।
ਬੋਲੋ, ਆਪਣਾ ਹੱਥ ਇਹਦੇ ਜਿਹਦੇ ਨਾਲ ਤੂੰ ਬੋਲਦਾ ਨਹੀਂ। ਬੋਲੋ।
ਜਿਹਦੇ ਨਾਲ ਤੂੰ ਬੋਲਦਾ ਨਹੀਂ।
ਜਿਹੜਾ ਤੈਨੂੰ ਚੰਗਾ ਨਹੀਂ ਲੱਗਦਾ। ਬੋਲੋ।
ਜਿਹੜਾ ਤੈਨੂੰ ਚੰਗਾ ਨਹੀਂ ਲੱਗਦਾ।
ਕਿੰਨੇ ਲੋਕ ਚਾਹੁੰਦੇ ਤੁਹਾਡਾ ਹੱਥ ਬਰਕਤ ਵਾਲਾ ਬਣ ਜਾਏ? ਆਪਣਾ ਹੱਥ ਉਹਦੇ ਵੱਲ ਲੰਬਾ ਕਰ। ਬੋਲੋ ਹਾਲੇਲੂਇਆ। ਉਹ ਤੇਰੇ ਨਾਲ ਬੋਲੇ ਜਾਂ ਤੂੰ ਅੱਜ ਉਹਨੂੰ ਜਾ ਕੇ ਕਹਿਣਾ, ਜੈ ਮਸੀਹ ਦੀ ਭਾਜੀ, ਜੈ ਮਸੀਹ ਦੀ ਭੈਣ ਜੀ। ਬੋਲੋ ਹਾਲੇਲੂਇਆ। ਤਾਲੀ ਵਜਾ ਦਿਓ, ਬੋਲੋ ਹਾਲੇਲੂਇਆ।